ਲਓ ਜੀ, ਮਸਾਲਾ ਆਪਾਂ ਪੀਸ ਲਿਆ। ਇਹ ਹਰੀ ਮਿਰਚ ਤੇ ਅਦਰਕ ਤੇ ਲਸਣ, ਇਹ ਖੜੇ ਮਸਾਲੇ ਲਏ ਨੇ ਆਪਾਂ। ਇਹ ਪਿਆਜ਼, ਇੱਧਰ ਤੇਲ ਰੱਖਿਆ ਗਰਮ ਹੋਣ ਲਈ ਤੇ ਆਪਾਂ ਲਾਉਂਦੇ ਹਾਂ ਜੀ ਸਬਜ਼ੀ ਨੂੰ ਤੜਕਾ। ਚਨੇ ਉਬਲ ਗਏ। ਇਹ ਹੁਣ ਪਾਉਂਦੇ ਹਾਂ ਜੀ। ਪਿਆਜ਼ ਆਪਣੇ ਹੋ ਗਏ ਤੇ ਆਪਾਂ ਪਾਉਂਦੇ ਹਾਂ ਟਮਾਟਰ ਵਿੱਚ। ਬੰਦ ਕਰ ਦਿਓ। ਵਿੱਚ ਚਨੇ ਵੀ ਆਪਣੇ ਸੌਫਟ ਹੋ ਗਏ ਨੇ। ਗਰਮ ਮਸਾਲਾ। ਨਮਕ ਆਪਾਂ ਪਾਤਾ ਸੀ, ਪਰ ਹੁਣ ਨਹੀਂ ਪਾਵਾਂਗੇ, ਹੈ ਨਾ। ਜੀ ਆਪਣੀ ਬਣ ਗਈ ਸੀ, ਤੜਕਾ ਲਾਤਾ ਤੇ ਆਪਾਂ ਬਣਾਉਂਦੇ ਹਾਂ ਜੀ ਹੁਣ ਪ੍ਰਸ਼ਾਦ। ਸੂਜੀ ਭੁੱਜ ਚੁੱਕੀ ਹੈ ਤੇ ਪਨੀਰ ਕੱਟਿਆ।
ਇਹ ਕੀ?
ਤਰੀ ਸੰਘਣੀ ਹੋ ਜਾਏਗੀ।
ਸਬਜ਼ੀ ਬਣ ਗਈ ਆਪਣੀ। ਕਿੰਨੇ ਪਾਣੀ ਫੜਾਈ?
ਵਾਹਿਗੁਰੂ ਜੀ ਸਾਹਿਬ ਜਦੋਂ
ਆਪਾਂ ਬਣਾ ਲਈਆਂ ਪੂਰੀਆਂ ਤੇ ਤੇਲ ਗਰਮ ਹੋ ਚੱਲੇ।
ਸੋ ਉੱਤੇ ਰਹੇ, ਪਰ ਉਹਨਾਂ ਗੁਰੂਆਂ ਦਾ ਵੀ ਪਾਰ ਹੋਣਾ ਸੀ, ਉਹਨਾਂ ਵਿਅਕਤੀਆਂ ਦਾ ਵੀ ਪਾਰ ਉਤਾਰ ਹੋਣਾ ਸੀ, ਉਹਨਾਂ ਰਾਜਿਆਂ ਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੁਕਤ ਕਰਾਉਣਾ ਸੀ। ਜਾਂਦਿਆਂ ਸਾਰ ਸਤਿਗੁਰੂ ਪਾਤਸ਼ਾਹ ਜੀ ਨੇ ਕਹਿ ਦਿੱਤਾ ਕਿ ਅਸੀਂ ਆਪਣਾ ਲੰਗਰ ਤਿਆਰ।
ਦੀਦੀ ਵੀ ਜੀ ਆਪਾਂ ਰੋਟੀ ਰੂਟੀ ਖਵਾਤੀ ਬੱਚਿਆਂ ਨੂੰ ਬਣਾ ਕੇ, ਨਾਲੇ ਗੁਰਦੁਆਰਾ ਸਾਹਿਬ ਮੱਥਾ ਟੇਕ ਆਏ, ਰੋਟੀ ਦੇ ਆਏ। ਤੇ ਹੁਣ ਆਪਾਂ ਭਾਂਡੇ ਮਾਂਜ ਲਈਏ, ਭਾਂਡੇ ਮਾਂਜ ਕੇ ਕਰਦੇ ਹਾਂ ਸਫਾਈਆਂ। ਭਾਂਡੇ ਦੇ ਲਈਏ। ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਦਿਨ ਹੋ ਗਿਆ ਦੂਜਾ ਦੀਵਾਲੀ ਤੋਂ ਦਿਨ ਬਾਅਦ ਵਾਲਾ। ਨਵੂ ਨੇ ਬਣਾਈ ਸੀ ਰੰਗੋਲੀ, ਇਹ ਕਰ ਰਹੀ ਇਕੱਠੀ ਆਪਣੀ। ਕਿੰਨਾ ਉਹ ਪ੍ਰਮੁਖ ਰੰਗੋਲੀ ਇਹਨੇ ਇਕੱਠੀ ਕਰਤੀ ਆਪਣੀ ਸਾਰੀ। ਇਹ ਦੀਵਾਲੀ ਤੋਂ ਬਾਅਦ ਵਾਲਾ। ਤੇ ਝਾੜੂ ਫੇਰਿਆ ਕੂੜਾ ਦੇ। ਇੱਧਰ ਕਿਰਨ ਲੱਗੀ ਹੈ ਝਾੜੂ ਫੇਰਨ ਵਾਸਤੇ ਤੇ ਮੈਂ ਰਸੋਈ 'ਚ ਭਾਂਡੇ ਭੁੰਡੇ ਮਾਂਜ ਕੇ ਸਾਫ਼ ਕਰਤੀ ਸਾਰੀ। ਸਫਾਈ ਕਰ ਲਈ ਆਪਾਂ, ਬਸ ਝਾੜੂ ਲਾਉਣ ਵਾਲਾ ਰਹਿ ਗਿਆ। ਅੱਜ ਕੂੜਾ ਜ਼ਿਆਦਾ ਸੀ, ਇਹ ਲੜੀਆਂ ਖਰਾਬ ਹੋ ਗਈਆਂ। ਤੇ ਬਾਹਰੋਂ ਆਪਾਂ ਕੰਮ ਕਰ ਲਿਆ ਸਾਰਾ। ਅੱਜ ਕੱਪੜੇ ਧੋਣ ਵਾਲੇ ਪਏ ਨੇ, ਹੁਣੇ ਮਸ਼ੀਨ ਲਾਉਂਦੇ ਆ। ਬਾਕੀ ਆਪਾਂ ਨੇ ਝਾੜੂ ਝੂੜੂ ਫੇਰ ਲਿਆ ਵਿਹੜੇ ਵਿੱਚੋਂ।
ਬਣਾ ਲੈਂਦੇ।
ਗਰਮੀ ਲੱਗ ਰਹੀ ਹੈ। ਲਓ ਜੀ, ਆਪਾਂ ਕੰਮ ਕੁਮ ਕਰਕੇ ਲੱਗੇ ਸੀ ਧੋਣ ਕੱਪੜੇ। ਇਹ ਤਿੰਨ ਚਾਰ ਛੁੱਟੀਆਂ ਹੋ ਗਈਆਂ, ਬੱਚਿਆਂ ਦੇ ਬੈਗ ਧੋ ਲਈਏ। ਕੱਲ੍ਹ ਦੀ ਛੁੱਟੀ ਰਹਿ ਗਈ ਹੈ। ਗੰਦੇ ਹੋਏ ਪਏ ਸੀ। ਅਸੀਂ ਖੇਡ ਰਹੇ ਹਾਂ।
ਦੀਦੀ ਪੁੱਜ ਗਈ।
ਜੀ ਕੱਪੜੇ ਕੁੱਪੜੇ ਧੋ ਕੇ ਆਪਾਂ ਹੋ ਗਏ ਸੀ ਵਿਹਲੇ ਸ਼ਾਮ ਨੂੰ ਤੇ ਬੱਚੇ ਚਲੇ ਗਏ ਟਿਊਸ਼ਨ ਤੇ ਆਪਾਂ ਚਾਹ ਪਾਣੀ ਬਣਾ ਕੇ ਬੱਚਿਆਂ ਨੂੰ ਟਿਊਸ਼ਨ ਭੇਜ ਦਿੱਤਾ ਸ਼ਾਮ ਦਾ।
ਇਹ ਹੁਣ ਆਪਾਂ ਕੱਟਦੇ ਹਾਂ ਸਬਜ਼ੀ ਤੇ ਨਾਲ ਮਾਂਜਦੇ ਹਾਂ ਭਾਂਡੇ ਸ਼ਾਮ ਦੇ ਚਾਹ ਵਾਲੇ। ਤੇ ਅੱਜ ਆਪਾਂ ਬਣਾਵਾਂਗੇ ਆਲੂ ਗੋਭੀ ਦੀ ਸਬਜ਼ੀ। ਸਬਜ਼ੀ ਨੂੰ ਆਪਾਂ ਤੜਕਾ ਲਾ ਦਿੱਤਾ, ਬਸ ਸਬਜ਼ੀ ਬਣ ਚੱਲੀ ਹੈ। ਤੇ ਆਪਾਂ ਗੁੰਨਦੇ ਹਾਂ ਜੀ ਕੋਲ ਆਟਾ ਤੇ ਗੈਸ ਆਪਾਂ ਘੱਟ ਕਰ ਦਿੱਤਾ। ਥੋੜ੍ਹੇ ਥੋੜ੍ਹੇ ਕੱਚੇ ਰਹਿ ਗਏ ਆਲੂ ਤੇ ਬਣ ਜਾਣਗੇ। ਤੇ ਬੱਚੇ ਗਏ ਨੇ ਹਜੇ ਟਿਊਸ਼ਨ, ਆਏ ਨਹੀਂ, 6:15 ਦਾ ਟਾਈਮ ਹੋ ਗਿਆ। ਤੇ ਆਪਾਂ ਆਟਾ ਗੁੰਨਦੇ ਹਾਂ ਕੋਲ, ਓਨੇ ਨੂੰ ਬੱਚੇ ਆ ਜਾਂਦੇ ਨੇ। ਇਹ ਆਪਾਂ ਅੰਦਰ ਲਾਈਆਂ ਲਾਈਟਾਂ ਜੀ ਲੱਗ ਹੈ। ਚਲੋ ਜੀ, ਅੱਜ ਵਾਲੇ ਵਲੌਗ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ, ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਜੇ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ।